ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਧਰਨੇ?
ਮੇਰਾ ਨਾਮ ਵਰਿੰਦਰ ਸਿੰਘ, ਮੈਂ ਪ੍ਰਧਾਨ ਮੁਲਾਜ਼ਮ ਐਕਸ਼ਨ ਕਮੇਟੀ ਮਨਰੇਗਾ। ਜਿਹੜੀ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਸਾਡੀ ਇਹ ਪੰਜਾਬ ਲੈਵਲ ਦੀ ਕਾਲ ਹੈ। ਸਾਰੇ ਡੀਸੀ ਦਫ਼ਤਰਾਂ ਦੇ ਵਿੱਚ ਜਿਹੜੀ ਸੈਂਟਰ ਸਰਕਾਰ ਦੁਆਰਾ ਮਨਰੇਗਾ ਐਕਟ ਨੂੰ ਖਤਮ ਕਰਕੇ VB-G RAM ਜੀ ਜਿਹੜੀ ਸਕੀਮ ਲੈ ਕੇ ਆਏ ਹੈ, ਜਿਹਦਾ ਸੈਂਟਰ ਸਰਕਾਰ ਬਹੁਤ ਢੰਡੋਰਾ ਪਿੱਟ ਰਹੀ ਹੈ ਵੀ ਬਹੁਤ ਵਧੀਆ ਸਕੀਮ ਲੈ ਕੇ ਆਏ ਹਾਂ ਅਸੀਂ ਮਨਰੇਗਾ ਦੀ ਥਾਂ ਤੇ। ਅਸਲ ਵਿੱਚ ਦੱਸਣਾ ਚਾਹੁੰਦੇ ਹਾਂ ਕਿ ਉਹ ਬਹੁਤ ਘਾਤਕ ਸਿੱਟੇ ਨਿਕਲਣੇ ਆ ਉਹਦੇ, ਬਹੁਤ ਮਾੜੀ ਸਕੀਮ ਨੂੰ ਲੈ ਕੇ ਆਇਆ। ਪਹਿਲੀ ਗੱਲ ਤਾਂ ਇਹ ਹੈ ਵੀ ਉਹ ਐਕਟ ਨੂੰ ਖਤਮ ਕਰਕੇ ਸਕੀਮ ਲੈ ਕੇ ਆਏ ਆ। ਦੂਜੇ ਵਿੱਚ ਜਿਹੜੀ ਰੁਜ਼ਗਾਰ ਦੀ ਗਾਰੰਟੀ ਸੀ, ਡਿਮਾਂਡ ਬੇਸ ਸੀ, ਉਸ ਨੂੰ ਉਹਨਾਂ ਨੇ ਖਤਮ ਕਰਤਾ। ਤੀਜਾ, ਜਿਹੜਾ ਫੰਡ 100% ਸੈਂਟਰ ਦਿੰਦੀ ਸੀ, ਉਹਦਾ ਘਟਾ ਕੇ 60% ਕਰਤਾ ਉਹਨਾਂ ਨੇ। ਤੇ ਅਗਲੀ ਮਾੜੀ ਗੱਲ ਇਹ ਹੈ ਵੀ ਜਿਹੜੇ ਬੰਦੇ ਨੇ ਹਿੱਸਾ ਪਾਉਣਾ ਹੈ ਆਪਦਾ, ਜਿਵੇਂ ਉਹਨਾਂ ਨੇ ਕਿਹਾ ਵੀ 40% ਹਿੱਸਾ ਜਿਹੜਾ ਸਟੇਟ ਗਵਰਨਮੈਂਟਾਂ ਪਾਉਣਗੀਆਂ, ਉਹਨਾਂ ਨੂੰ ਪੁੱਛਿਆ ਤੱਕ ਨਹੀਂ ਗਿਆ। ਤੇ ਅਸੀਂ ਇਹ ਦੱਸਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ 10% ਹਿੱਸਾ ਮਨਰੇਗਾ 'ਚ ਪੈਂਦਾ ਹੁੰਦਾ ਸੀ, ਉਹ ਵੀ ਸਮੇਂ ਸਿਰ ਸਮੇਂ ਦੀਆਂ ਸਰਕਾਰਾਂ ਨੇ ਨਹੀਂ ਪਾਇਆ, ਚਾਹੇ ਉਹ ਕਾਂਗਰਸ ਸੀ, ਚਾਹੇ ਅਕਾਲੀ ਸੀ, ਚਾਹੇ ਉਹ ਆਪ ਵਾਲੇ ਹੈ। ਤੇ ਜਦੋਂ ਉਹਨਾਂ ਦਾ 10% ਨਹੀਂ ਪੈਂਦਾ ਸੀ, 40% ਹਿੱਸਾ ਉਹ ਕਿੱਥੋਂ ਪਾਉਣਗੇ? ਇਸ ਲਈ ਅਸੀਂ ਕਹਿੰਦੇ ਆ ਵੀ ਮਨਰੇਗਾ ਜਿਹੜੀ ਸਕੀਮ ਨੂੰ ਬੰਦ ਕਰਕੇ ਸੈਂਟਰ ਸਰਕਾਰ ਨਵੀਂ ਸਕੀਮ ਲੈ ਕੇ ਆਈ ਹੈ VB-G RAM ਜੀ, ਉਹ ਬਹੁਤ ਮਾੜੀ ਹੈ। ਇਸ ਦੇ ਨਾਲ ਲੱਖਾਂ ਕਰੋੜਾਂ ਮਜ਼ਦੂਰਾਂ ਦੇ ਚੁੱਲ੍ਹੇ ਜਿਹੜੇ ਬੰਦ ਹੋਣੇ ਆ, ਉਸ ਦੇ ਨਾਲ ਪਿੰਡਾਂ ਦਾ ਵਿਕਾਸ ਬੰਦ ਹੋਣਾ ਹੈ ਤੇ ਜਿਹੜੇ ਪੰਜਾਬ ਦੇ ਵਿੱਚ 2100 ਮੁਲਾਜ਼ਮ ਸੀਗੇ, ਉਹਨਾਂ ਨੂੰ ਘਰੇ ਤੋਰਨ ਦੀ ਤਿਆਰੀ ਕਰ ਰਹੀ ਹੈ ਇਹ। ਇਸ ਲਈ ਅਸੀਂ ਅੱਜ ਜ਼ਿਲ੍ਹਾ ਸਦਰ ਮੁਕਾਮਾਂ ਤੇ ਡੀਸੀ ਦਫ਼ਤਰਾਂ ਅੱਗੇ ਇਸ ਸੈਂਟਰ ਦੁਆਰਾ ਲਿਆਂਦੀ ਗਈ ਨਵੀਂ ਸਕੀਮ ਦਾ ਵਿਰੋਧ ਕਰਦੇ ਹਾਂ।
ਫਿਰ ਵੀ ਤੁਹਾਡੀ ਕੋਈ ਨਾ ਸੁਣਵਾਈ ਹੋਈ ਤਾਂ ਫਿਰ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ ਹੋਊ?
ਸੁਣਵਾਈ ਸਾਡੀ ਜੇ ਨਾ ਹੁੰਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ, ਅੱਜ ਅਸੀਂ ਥੋੜ੍ਹੇ ਇਕੱਠ ਕਰੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਰੇਕ ਪਾਰਟੀ ਦਾ, ਚਾਹੇ ਉਹ ਕਾਂਗਰਸ ਹੈ, ਚਾਹੇ ਅਕਾਲੀ ਹੈ, ਚਾਹੇ ਆਪ ਵਾਲੇ ਹੈ, ਚਾਹੇ ਬੀਜੇਪੀ ਵਾਲੇ ਹੈ, ਉਹਨਾਂ ਨੂੰ ਘੇਰਾਂਗੇ, ਪਿੰਡਾਂ ਦੇ ਵਿੱਚ ਸਵਾਲ ਕਰਾਂਗੇ। ਕਿਉਂਕਿ ਜਦੋਂ ਕਾਂਗਰਸ ਨੇ ਇਹ ਸਕੀਮ ਪਾਸ ਕੀਤੀ ਸੀ, ਇਹਨਾਂ ਦਾ ਐਮਪੀ ਸੀਗਾ ਬੀਜੇਪੀ ਦਾ, ਉਦੋਂ ਕਹਿੰਦਾ ਵੀ ਨਹੀਂ, ਇਹ 100% ਫੰਡ ਜਿਹੜਾ ਸੈਂਟਰ ਸਰਕਾਰ ਨੇ ਦੇਣਾ ਹੁੰਦਾ, ਤੇ ਅੱਜ ਉਹੀ ਬੀਜੇਪੀ ਸਰਕਾਰ ਇਸ ਨੂੰ ਘਟਾ ਕੇ 60% ਲੈ ਆਈ। ਤੇ ਦੂਜੀ ਗੱਲ ਅਸੀਂ ਦੱਸਣੀ ਚਾਹੁੰਦੇ ਹਾਂ ਵੀ ਪਿੰਡਾਂ ਦੇ ਵਿੱਚ ਜਿੰਨੇ ਵਿਕਾਸ ਹੁੰਦੇ ਸੀਗੇ, ਜਿਨ੍ਹਾਂ ਦਾ ਕ੍ਰੈਡਿਟ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਲਿਆ ਹੈ, ਕਿਉਂਕਿ ਮਨਰੇਗਾ ਦੇ ਵਿੱਚ ਵਿਕਾਸ ਹੁੰਦੇ ਸੀ, ਪਾਰਕ ਬਣਦੇ ਸੀ, ਗਲੀਆਂ ਨਾਲੀਆਂ ਬਣਦੀਆਂ ਸੀ, ਆਂਗਣਵਾੜੀ ਬਣਦੇ ਸੀਗੇ, ਇਹ ਸਾਰਾ ਕੁਝ ਹੁੰਦਾ ਸੀ, ਉਹਨਾਂ ਦਾ ਕ੍ਰੈਡਿਟ ਸਮੇਂ ਦੀਆਂ ਸਰਕਾਰਾਂ ਨੇ ਲਿਆ ਹੈ। ਤੇ ਜਦੋਂ ਅਸੀਂ ਆਪਦੇ ਪੱਕੇ ਹੋਣ ਦੀ ਗੱਲ ਕਰਦੇ ਹਾਂ, ਕਹਿੰਦੇ ਤੁਸੀਂ ਸੈਂਟਰ ਦੇ ਹੋ, ਤੇ ਜਦੋਂ ਹੁਣ ਸੈਂਟਰ ਨੇ ਬੰਦ ਕਰਤੀ, ਸਾਡਾ ਰਾਹ ਕੋਈ ਨਹੀਂ ਹੈਗਾ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤਿੱਖਾ ਵਿਰੋਧ ਕਰਾਂਗੇ, ਇੱਥੇ ਹੀ ਵਿਰੋਧ ਕਰਾਂਗੇ, ਚਾਹੇ ਸਾਨੂੰ ਦਿੱਲੀ ਵੀ ਜਾਣਾ ਪਿਆ ਤੇ ਚਾਹੇ ਸਾਨੂੰ ਭਗਵੰਤ ਮਾਨ ਦੇ ਵੀ ਗਲ ਪੈਣਾ ਪਿਆ, ਆਉਣ ਵਾਲੇ ਦਿਨਾਂ ਅਸੀਂ ਵਿਰੋਧ ਵਧਾਵਾਂਗੇ ਇਸ ਚੀਜ਼ ਦਾ।